ਵਾ ਬੇਮਾਲ ਬੇਮਾਝੇ ਦੀ ਓਏ ਅੱਜ ਲੋੜ ਦੇਸ਼ ਨੂੰ भगत ਸਿੰਘ ਤੇ ਵੀਰ ਸਰਾਂਪੇ ਦੀ ਅੱਜ ਲੋੜ ਦੇਸ਼ ਨੂੰ भगत ਸਿੰਘ ਤੇ ਵੀਰ ਸਰਾਂਪੇ ਦੀ ਬੇਰਜ਼ਗਾਰੀ ਦੀ ਅੱਗ ਵਿੱਚ ਜਵਾਨੀ ਸੜ ਚੱਲੀ ਓਏ ਵੇਚ ਜ਼ਮੀਨਾ ਰੋਟੀ ਲੱਪਣ ਜਹਾਜੇ ਚੜ ਚੱਲੀ ਓਏ ਵੇਚ ਜ਼ਮੀਨਾ ਰੋਟੀ ਲੱਪਣ ਜਹਾਜੇ ਚੜ ਚੱਲੀ ਭਈ ਹੱਟ ਕੇ ਲਈ ਬਾਬਰ ਨੇ ਫਿਰ ਨਾਨਕ ਬਾਬੇ ਦੀ ਓਇ ਅੱਜ ਲੋੜ ਤੇ ਸ਼ਨੂ ਭਗਤ ਸਿੰਘ ਤੇ ਵੀਰ ਸਰਾਂਪੇ ਦੀ ਭਈ ਅਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਬੇ ਦੀ ਹੋ ਰੋ ਰੋ ਆਖੇ ਦਰਦ ਦੁਆਪੇ ਮਾਦਵੇ ਮਾਝੇ ਦੀ ਅਜ ਲੋੜ ਦੇਸ਼ ਨੂੰ ਭਗਤ ਸਿੰਘ ਤੇ ਵੀਰ ਸਰਾਬੇ ਦੀ ਸੁਭਾਉ ਵੱਟ ਛੱਡ ਕੇ ਇੱਕ ਚੰਗੀ ਸੋਚ ਵਾਲੇ ਲੀਡਰ ਨੂੰ ਅੱਗੇ ਭੇਜੀਏ ਤਾਂ ਜੋ ਸਾਡੇ ਬੱਚਿਆਂ ਦੇ ਲਈ ਤੁਹਾਡੀ ਇਲਾਕੇ ਦੇ ਲਈ ਇੱਕ ਵਧੀਆ ਸੋਚ ਲੈ ਕੇ ਅੱਗੇ ਚੱਲਣ ਔਰ ਤੁਹਾਡਾ ਇਲਾਕਾ ਹੋਰ ਜ਼ਿਆਦਾ ਤਰੱਕੀ ਕਰੇ ਔਰ ਤੁਹਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਪਹੁੰਚੇ ਇਹੀ ਮੈਂ ਤੁਹਾਨੂੰ ਆਸ ਰੱਖਦਾ ਸੋ ਦਿਨ ਥੋੜੀ ਰਹਿ ਗਏ ਇੱਕ ਤਰੀਕ ਨੂੰ ਵੱਧ ਤੋਂ ਵੱਧ ਇੱਕ ਤਾਂ ਵੋਟਾਂ ਵੱਧ ਤੋਂ ਵੱਧ ਪਾਓ ਦੂਜੀਆਂ ਪਾਉਣੀਆਂ ਕਰੰਤੀ ਨੂੰ ਮੋਲ ਦੋ ਬਹੁਤ ਬਹੁਤ ਸ਼ੁਕਰੀਆ ਬਾਈ